ਪੰਜਾਬ ਵਿਧਾਨ ਸਭਾ ਦੇ ਬਜਟ ਇਜਲਾਸ ਦੌਰਾਨ ਬੀਤੀ ਦਿਨੀ ਸਦਨ 'ਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਗੰਦਲੇ ਹੋ ਰਹੇ ਵਾਤਾਵਰਣ ਨੂੰ ਲੈ ਕੇ ਡੂੰਘੀ ਚਿੰਤਾ ਜ਼ਾਹਰ ਕੀਤੀ ਸੀ। ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ ਜੇਕਰ ਵਾਤਾਵਰਣ 'ਚ ਡੱਡੂ, ਤਿਤਲੀਆਂ ਆਦਿ ਖਤਮ ਹੋ ਜਾਣ ਤਾਂ ਇਹ ਸਭ ਵਾਤਾਵਰਣ 'ਚ ਫੈਲੇ ਜ਼ਹਿਰੀਲੇ ਤੱਤਾਂ ਦਾ ਕਾਰਨ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ 'ਚ ਤਕਰੀਬਨ ਸਾਰੇ ਆਈਵੀਐਫ ਸੈਂਟਰ ਭਰੇ ਹੋਏ ਨੇ, ਇਸ 'ਚ ਔਰਤਾਂ ਦਾ ਕੋਈ ਕਸੂਰ ਨਹੀਂ ਹੈ, ਸਗੋਂ ਸਾਡਾ ਵਾਤਾਵਰਣ ਹੀ ਇਸੇ ਤਰ੍ਹਾਂ ਦਾ ਬਣ ਚੁੱਕਿਆ ਹੈ। ਉਹਨਾਂ ਨੇ ਕਿਹਾ ਕਿ ਸ਼ਹਿਰਾਂ ਦੇ ਚਾਲੀ ਫ਼ੀਸਦੀ ਜੋੜੇ ਆਈਵੀਐਫ ਕਰਵਾਉਣ ਲਈ ਮਜਬੂਰ ਨੇ, ਕਿਉਂਕਿ ਉਹਨਾਂ ਦਾ ਆਪਣਾ ਬੱਚਾ ਜਿਹੜਾ ਨਹੀਂ ਹੁੰਦਾ ਤੇ ਉਹ ਡਾਕਟਰਾਂ ਦੇ ਕੋਲ ਚਲੇ ਜਾਂਦੇ ਨੇ। ਦਰਅਸਲ ਬੀਤੀ ਦਿਨੀ ਪੰਜਾਬ ਵਿਧਾਨ ਸਭਾ 'ਚ ਅਕਾਲੀ ਵਿਧਾਇਕ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਵੱਲੋਂ ਗੰਦਲੇ ਵਾਤਾਵਰਣ ਨੂੰ ਲੈ ਕੇ ਮਤਾ ਪੇਸ਼ ਕੀਤਾ ਗਿਆ ਸੀ, ਜਿਸ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਚਰਚਾ ਕੀਤੀ ਸੀ। ਇਸ ਬਾਰੇ ਕੈਬਨਿਟ ਮੰਤਰੀ ਮੀਤ ਹੇਅਰ ਨੇ ਵੀ ਆਖਿਆ ਸੀ ਕਿ ਸੂਬਾ ਸਰਕਾਰ ਵੱਲੋਂ ਵਾਤਾਵਰਣ ਨੂੰ ਬਚਾਉਣ ਲਈ ਲਗਾਤਾਰ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ।
ਮਾਨਯੋਗ ਸਪੀਕਰ ਸਾਹਿਬ, ਇਹ ਬਹੁਤ ਤੁਸੀਂ ਮੈਨੂੰ ਰੈਲੇਵੈਂਟ ਸਵਾਲ ਪੁੱਛਿਆ ਔਰ ਵੈਸੇ ਵੀ ਮੇਰਾ ਇਹ ਪਸੰਦੀਦਾ ਟੌਪਿਕ ਹੈ ਜਿਹੜਾ ਵਾਤਾਵਰਣ ਦਾ, ਮੈਨੂੰ ਬਹੁਤ ਪਿਆਰ ਹੈ ਇਹਦੇ ਨਾਲ। ਜਿਹੜਾ ਤੁਸੀਂ ਗੱਲ ਕੀਤੀ, ਅਸੀਂ ਟੈਸਟਿੰਗ ਕਰਦੇ ਹਾਂ ਇਹਦੀ ਔਰ ਉਹਨੂੰ ਸਟਰੈਂਥਨ ਕਰਨ ਲਈ ਇੱਕ ਤਾਂ ਅਸੀਂ ਜਿਹੜੀ ਸਟੇਟ ਸਾਡੇ ਫੂਡ ਐਂਡ ਡਰੱਗ ਐਡਮਿਨਿਸਟ੍ਰੇਸ਼ਨ ਹੈ, ਇੱਕ ਇਹਨਾਂ ਦਾ ਅਸੀਂ ਹੈੱਡਕੁਆਟਰ ਤੇ ਜਿਹੜਾ ਸਾਡਾ ਮੋਹਾਲੀ ਦੇ ਵਿੱਚ ਖਰੜ ਦੇ ਹਸਪਤਾਲ ਦੇ ਨਾਲ ਹੈ, ਉੱਥੇ ਕਮਿਸ਼ਨਰੇਟ ਕੀਤਾ, ਜਿਹਦੇ ਸਾਡੇ ਕੋਲੇ ਫੁੱਲੀ ਇਕਵਿਪਡ ਲੈਬੋਰਟਰੀ ਹੈ ਜਿਹੜੀ ਸਾਰੇ ਤਰ੍ਹਾਂ ਦੇ ਟੈਸਟ ਕਰੇਗੀ। ਔਰ ਚਾਰ ਅਸੀਂ ਜਿਹੜੇ ਇਹਦੇ ਰੀਜਨਲ ਸੈਂਟਰ ਆ, ਜਿਹੜੇ ਗੁਰਦਾਸਪੁਰ, ਜਲੰਧਰ, ਮਤਲਬ ਐਗਜ਼ੈਕਟ ਜਿਹੜੇ ਹੈਗੇ ਆ, ਉਹ ਇੱਕ ਬਠਿੰਡੇ ਦੇ ਵਿੱਚ ਆ। ਉਹ ਲੈਬੋਰਟਰੀਆਂ ਟੈਸਟ ਕੀਤੀਆਂ ਬਣਾਈਆਂ ਅਸੀਂ ਸਰ, ਤੇਰਾਂ ਗੱਡੀਆਂ ਇਹਦੀਆਂ, ਸੱਤ ਤੇ ਛੇ ਤੇਰਾਂ ਅਸੀਂ ਵੈਨਸ ਬਣਾਈਆਂ ਹੈਗੀਆਂ, ਜਿਹੜੀਆਂ ਕਿ ਔਨ the spot ਕੋਈ ਵੀ ਬੰਦਾ ਜਾ ਕੇ ਉਹਨਾਂ 'ਚ ਟੈਸਟ ਕਰਾ ਸਕਦਾ। ਬੜੇ ਨੋਮੀਨਲ ਜੇ ਉਹਦੇ ਮੇਰੇ ਖਿਆਲ ਪੰਜਾਹ ਕੁ ਰੁਪਏ ਫੀਸ ਹੈਗੀ ਆ, ਚਾਲੀ ਜਾਂ ਪੰਜਾਹ ਰੁਪਏ। ਤੁਸੀਂ ਜਿਹੜਾ ਦੁੱਧ ਹੈ ਉਹ ਟੈਸਟ ਕਰਾ ਸਕਦੇ ਹੋ, ਪਨੀਰ, ਜੋ ਤੁਸੀਂ ਖਾਂਦੇ ਹੋ। ਔਰ ਬਹੁਤ ਜਲਦੀ ਜਿਹੜਾ ਹੈਗਾ ਉਹਦੇ 'ਚ ਅਸੀਂ ਜਿਹੜੀ ਇੱਕ ਸਪੈਸ਼ਲ ਕਿੱਟ ਜਿਹੜੀ ਹੈਗਾ, ਜਿਹੜੀ ਪੈਸਟੀਸਾਈਡਸ ਦਾ ਵੀ ਤੁਹਾਨੂੰ ਉਹਦਾ ਕੰਟੈਂਟ ਦੱਸ ਦੇਗੀ ਉਹ, ਤਾਂ ਕਿ ਕੋਈ ਬੰਦਾ ਵੀ ਬਹੁਤ ਸਾਰੇ ਜਿਹੜੀ ਮੈਨੂੰ ਡੇਅਰੀ ਵਾਲਿਆਂ ਨੇ ਅਪਰੋਚ ਕੀਤਾ ਕਿ ਸਰ, ਅਸੀਂ ਵੀ ਤਾਂ ਦੁੱਧ ਕਿਸ ਤੋਂ ਖਰੀਦਦੇ ਹਾਂ ਤੇ ਸਾਡੇ ਕੋਲੇ ਅਸੀਂ ਤਾਂ ਕਿਸ ਤੋਂ ਖਰੀਦ ਕੇ ਅੱਗੇ ਵੇਚਦੇ ਹਾਂ, ਅਸੀਂ ਮਿਲਾਵਟ ਨਹੀਂ ਕਰਦੇ। ਉਹਨਾਂ ਵਾਸਤੇ ਵੀ, ਸਾਰਿਆਂ ਵਾਸਤੇ ਸਹੂਲਤ ਹੈ ਜੀ ਇਹ। ਮੈਂ ਜਿੰਨੇ ਸਾਡੇ ਹਾਊਸ ਦੇ ਮੈਂਬਰ ਹੈ ਜੀ, ਜਿਹੜੀ ਪਬਲਿਕ ਜਿੱਥੇ ਤੱਕ ਮੇਰੀ ਆਵਾਜ਼ ਪਹੁੰਚਦੀ ਹੈ, ਕਿਉਂਕਿ ਮਾਨ ਸਾਹਿਬ ਨੇ ਜਿਹੜਾ ਇਹ ਇਹਨੂੰ ਜਿਹੜਾ ਲਾਈਵ ਕੀਤਾ, ਇਹ ਇਸ ਵੇਲੇ ਸਾਰੇ ਪੰਜਾਬੀ ਵੀ ਸ਼ਾਇਦ ਸੁਣ ਰਹੇ ਹੋਣਗੇ। ਸੋ ਉਹਨਾਂ ਸਾਰਿਆਂ ਵਾਸਤੇ ਹੈ ਜੀ, ਆਪਣੇ ਜ਼ਿਲ੍ਹੇ ਦੇ ਸਿਵਲ ਸਰਜਨ ਨੂੰ ਕੰਟੈਕਟ ਕਰਨ। ਉਹ ਜਿਹੜੀ ਵੈਨ ਹੈ, ਜਿੱਥੇ ਕਹਿਣਗੇ ਬਾਜ਼ਾਰ ਦੇ ਵਿੱਚ ਜੋ ਉਹਨਾਂ ਨੇ ਖਾਣਾ, ਹਰ ਚੀਜ਼ ਨੂੰ ਟੈਸਟ ਕਰਾ ਸਕਦੇ ਆ ਜੀ, ਆਪਣੇ ਰੀਜਨਲ ਲੈਬੋਰਟਰੀ 'ਚੋਂ ਕਰਾ ਸਕਦੇ ਆ। ਜਿਹੜੇ ਸਾਡੇ ਸਿਵਲ ਸਰਜਨ ਆ ਜਾਂ ਸਾਡੇ ਜ਼ਿਲ੍ਹਾ ਸਿਹਤ ਅਫਸਰ ਹੈ ਜਾਂ ਸਿਹਤ ਨਾਲ ਸੰਬੰਧਿਤ ਬਾਕੀ ਦੇ ਵੀ ਹੈ, ਉਹ ਵੈਨ ਮੰਗਾ ਕੇ ਆਪਣੇ ਬਾਜ਼ਾਰ ਦੇ ਵਿੱਚ ਖੜੀ ਕਰਕੇ ਉੱਥੇ ਮੌਕੇ ਤੇ ਟੈਸਟ ਕਰਕੇ ਉਹਨਾਂ ਨੂੰ ਰਿਪੋਰਟ ਦੇਗੀ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਜੀ, ਜਦੋਂ ਸਾਡੇ ਪਹਿਲੀਆਂ ਟੀਮਾਂ ਸੀ, ਜਿਹੜੀਆਂ ਐਨਫੋਰਸਮੈਂਟ ਟੀਮਾਂ ਹੁਣ ਵੀ ਹੈਗੀਆਂ, ਜਿਹੜੀਆਂ ਜਿਹੜੀਆਂ ਜਾ ਕੇ ਸੈਂਪਲ ਭਰਦੀਆਂ ਸੀ, ਉਹ ਫਿਰ ਸੈਂਪਲ ਟੈਸਟ ਹੋਣ ਜਾਂਦੇ ਸੀ ਤੇ ਉਹਦੇ 'ਚ ਲੋਕਾਂ ਨੂੰ ਸਜ਼ਾ ਮਿਲਦੀ ਸੀ। ਇਹਨੂੰ ਅਸੀਂ ਇੱਕ ਐਜ਼ ਏ ਐਜੂਕੇਸ਼ਨਲ ਕੈਂਪੇਨ, ਇਹ ਤੋਂ ਡਰਨ ਦੀ ਲੋੜ ਨਹੀਂ ਹੈ। ਅਸੀਂ ਲੋਕਾਂ ਨੂੰ, ਇਹਦਾ ਪਰਪਸ ਹੈ ਕਿ ਲੋਕਾਂ ਨੂੰ ਐਜੂਕੇਸ਼ਨ ਦੇਣਾ, ਲੋਕਾਂ ਨੂੰ ਜਾਣਕਾਰੀ ਦੇਣਾ, ਔਰ ਇਹਦਾ ਅਸੀਂ ਜਿਹੜਾ ਨਾਮ ਵੀ ਆ ਉਹ ਈਟ ਰਾਈਟ ਇਨੀਸ਼ੀਏਟਿਵ ਰੱਖਿਆ। ਉਹਦੇ ਬਾਰੇ ਕੋਈ ਵੀ ਮਿਲਾਵਟ ਵਾਲੀ ਜਿਹੜੀ ਚੀਜ਼ ਹੈ, ਉਹ ਸਾਰੇ ਟੈਸਟ ਸਾਡੇ ਕੋਲੇ ਉਹਨਾਂ ਵੈਨਾਂ ਦੇ ਵਿੱਚ ਅਵੇਲੇਬਲ ਹੈ। ਉਹ ਐਜੂਕੇਟ ਵੀ ਕਰਦੇ ਆ, ਉਹ ਆਪ ਵੀ ਜਾਂਦੇ ਆ ਜੀ। ਔਰ ਜਿੰਨੀਆਂ ਹਲਵਾਈ, ਜਿੰਨੇ ਵੀ ਜਿੰਨੀਆਂ ਐਸੋਸੀਏਸ਼ਨਸ ਬਣੀਆਂ ਹੋਈਆਂ ਖਾਣੇ ਨਾਲ ਸੰਬੰਧਿਤ, ਫੂਡ ਦੇ ਨਾਲ ਸੰਬੰਧਿਤ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਉਹਨਾਂ ਨੂੰ ਬੁਲਾਓ, ਆਪਣੇ ਸਾਰਾ ਸਮਾਨ ਟੈਸਟ ਕਰਾਓ। ਤੇ ਅਸੀਂ ਇਹ ਵੀ ਪ੍ਰਮੋਟ ਕਰ ਰਹੇ ਹਾਂ ਜੀ, ਜਿਹੜੀਆਂ ਦੁਕਾਨਾਂ ਦੇ ਉੱਤੇ ਉੱਥੇ ਲੇਬਲ ਲੱਗਿਆ ਹੋਵੇ ਤੇ ਜਿਹੜੀਆਂ ਫਸਾਈ ਦੀਆਂ ਗਾਈਡਲਾਈਨਸ ਨੂੰ ਫੋਲੋ ਕਰਨ। ਸਰ ਸਰ ਮੈਂ ਬਸ ਆਖਰੀ ਗੱਲ ਕਹਿਣਾ ਜੀ, ਜਿਹੜਾ ਇਹਨਾਂ ਨੇ ਬਹੁਤ ਇੰਪੋਰਟੈਂਟ ਮੁੱਦਾ ਜੀ ਇਹ ਇਹ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਅਸੀਂ ਪਟਿਆਲੇ ਦੇ ਵਿੱਚ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਲੈ ਕੇ ਥਾਪਰ ਤੱਕ ਇੱਕ ਜਿਹੜਾ ਸਾਡੇ ਕੋਲੇ ਸਰਕਾਰੀ ਜਗ੍ਹਾ ਸੀ, ਉਹਦੇ ਵਿੱਚ ਇੱਕ ਬਾਇਓਡਾਇਵਰਸਿਟੀ ਪਾਰਕ, ਜਿਹਦੇ ਵਿੱਚ ਸੌ ਤੋਂ ਵੱਧ ਵੈਰਾਈਟੀਆਂ ਹੈਗੀਆਂ। ਆਪਣੇ ਜੇ ਵਾਤਾਵਰਣ ਦੇ ਵਿੱਚੋਂ ਜੇ ਡੱਡੂ ਖਤਮ ਹੋਏ ਆ, ਜੇ ਗੰਡੋਏ ਖਤਮ ਹੋਏ ਆ, ਜੇ ਚਿੜੀਆਂ ਦੀ ਗੱਲ ਕੀਤੀ ਆ ਡਾਕਟਰ ਸਾਹਿਬ ਨੇ, ਜੇ ਆਪਣੇ ਤਿਤਲੀਆਂ ਖਤਮ ਹੋ ਰਹੀਆਂ, ਅਲਬਰਟ ਆਇਨਸਟਾਈਨ ਨੇ ਕਿਹਾ ਸੀ ਕਿ ਜਦੋਂ ਸ਼ਹਿਦ ਦੀਆਂ ਮੱਖੀਆਂ ਖਤਮ ਹੋ ਜਾਣਗੀਆਂ, ਮੇਰੇ ਖਿਆਲ ਸਾਰੇ ਮੈਂਬਰ ਸਹਿਮਤ ਹੋਣਗੇ ਕਿ ਆਪਣੇ ਸ਼ਹਿਦ ਦੀਆਂ ਮੱਖੀਆਂ ਦੇ ਛੱਤੇ ਖਤਮ ਹੋ ਚੁੱਕੇ ਆ ਜੀ। ਕਿਤੇ ਕਿਤੇ ਤੁਹਾਨੂੰ ਲੱਭਦੇ ਆ, ਬਹੁਤ ਘੱਟ ਆ। ਪਹਿਲਾਂ ਆਮ ਪਿੰਡਾਂ ਦੇ ਵਿੱਚ ਪਿੱਪਲ ਦੇ, ਬੋਹੜ ਦੇ ਦਰਖਤ ਭਰੇ ਪਏ ਹੁੰਦੇ ਸੀ ਛੱਤਿਆਂ ਨਾਲ, ਉਹ ਨਹੀਂ ਹੈ। ਉਹਦਾ ਉਹਦਾ ਸਰ ਐਨਵਾਇਰਮੈਂਟਲ ਟੌਕਸੀਸਿਟੀ। ਔਰ ਮੇਰੇ ਇੱਕ ਬਹੁਤ ਹੀ ਪਰਮ ਮਿੱਤਰ ਤੁਹਾਡੇ ਵੀ ਡਾਕਟਰ ਅਮਰ ਸਿੰਘ ਆਜ਼ਾਦ, ਉਹਨਾਂ ਨੇ ਆਪਣੀ ਸਾਰੀ ਲਾਈਫ ਇਹਨੂੰ ਡੈਡੀਕੇਟ ਕੀਤੀ ਹੈ, ਉਹ ਸਾਡੇ ਵਿੱਚ ਨਹੀਂ ਰਹੇ ਅੱਜ। ਉਹ ਉਹਨਾਂ ਨੇ ਵਾਤਾਵਰਣ ਤੇ ਬਹੁਤ ਅੱਛਾ ਕੰਮ ਕੀਤਾ। ਇਹਦੇ ਨਾਲ ਸਰ ਜਿਹੜੀ ਚਾਹੇ ਉਹ ਇਨਸੈਕਟੀਸਾਈਡ ਪੋਇਜ਼ਨਿੰਗ ਹੈ ਜੀ, ਜਿਹੜੇ ਆਪਾਂ ਕ੍ਰੌਪਸ ਵਾਸਤੇ ਯੂਜ਼ ਕਰਦੇ ਆ, ਜਾਂ ਜਿਹੜਾ ਆਪਾਂ ਪਾਣੀ ਜਿਹੜਾ ਖੇਤੀ ਵਾਸਤੇ ਨਹੀਂ ਸੀ, ਫਰੈਸ਼ ਵਾਟਰ ਖਤਮ ਹੋ ਗਿਆ, ਉਹ ਵੀ ਮਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਕਿ ਜਿਹੜਾ ਨਹਿਰੀ ਪਾਣੀ ਆ, ਫਰੈਸ਼ ਵਾਟਰ ਹੈ, ਉਹ ਦੁਬਾਰਾ ਪਹੁੰਚਾ ਰਹੇ ਆ। ਇਹ ਉਹਦਾ ਵੀ ਬਹੁਤ ਵੱਡਾ ਰੋਲ ਆ। ਉਹ ਮੈਂ ਸਰ ਕਿਉਂ ਕਹਿ ਰਿਹਾ ਜੀ, ਜਿਹੜੇ ਜੇ ਗਿੱਧਾਂ ਮਰੀਆਂ ਜੀ, ਜੇ ਗੰਡੋਏ ਮਰੇ, ਡੱਡੂ ਮਰੇ, ਸਰ ਇਹ ਇਸ ਕਰਕੇ ਨਹੀਂ ਮਰੇ ਕਿ ਉਹਨਾਂ ਨੂੰ ਕਿਸੇ ਨੇ ਕੋਈ ਜ਼ਹਿਰ ਦਾ ਟੀਕਾ ਲਾ ਦਿੱਤਾ। ਇਹ ਜਿਹੜੀਆਂ ਤੁਹਾਡੀਆਂ ਜਿੰਨੀਆਂ ਵੀ ਐਨਵਾਇਰਮੈਂਟਲ ਪੋਇਜ਼ਨਿੰਗ ਹੈ, ਟੌਕਸਿਨਸ ਹੈਗੀਆਂ, ਇਹ ਸਭ ਤੋਂ ਪਹਿਲਾਂ ਜਿਹੜੀਆਂ ਤੁਹਾਡੇ ਰੀਪਰੋਡਕਟਿਵ ਸਿਸਟਮ ਨੂੰ ਇਫੈਕਟ ਕਰਦੀਆਂ ਜੀ। ਮਤਲਬ ਅੱਜ ਪੰਜਾਬ ਦੇ ਵਿੱਚ ਆਲਰੇਡੀ ਇਹਦੇ ਇਫੈਕਟ ਨਜ਼ਰ ਆਉਂਦੇ ਆ ਜੀ। ਤੁਹਾਡੇ ਆਈਵੀਐਫ ਸੈਂਟਰ ਭਰੇ ਪਏ ਆ ਜੀ, ਭਰੇ ਪਏ ਆਈਵੀ ਸੈਂਟਰ, ਨਿੱਕੂ, ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ, ਬੱਚੇ ਸਮੇਂ ਤੋਂ ਪਹਿਲਾਂ ਹੁੰਦੇ ਆ ਜੀ। ਤੁਸੀਂ ਕਿਸੇ ਕਿਸਾਨ ਨਾਲ ਗੱਲ ਕਰੋਗੇ, ਤੁਹਾਨੂੰ ਦੱਸ ਦੇਣਗੇ ਵੀ ਸਾਡੀ ਮੱਝ ਤੂ ਜਾਂਦੀ ਹੈ ਜੀ, ਗਾਈ ਤੂ ਜਾਂਦੀ ਹੈ। This is because of environmental toxicity. ਕੀ ਹੁਣ ਔਰਤਾਂ ਬੱਚੇ ਪਾਲਣੇ ਜੋ ਮਤਲਬ ਭੁੱਲ ਗਈਆਂ ਜਾਂ ਕੀ ਹੋ ਗਿਆ, ਕੀ ਖਰਾਬੀ ਹੋ ਗਈ, ਕਿਉਂ ਨਹੀਂ ਹੁੰਦੇ ਬੱਚੇ? ਜਿਹੜੇ ਸ਼ਹਿਰਾਂ ਵਾਲੇ, ਜਿਹੜੇ ਸਪੈਸ਼ਲੀ ਜਿਹੜੇ ਅਪਰ ਕਾਸਟ ਹੈਗੇ, ਉਹਨਾਂ ਦੇ ਵਿੱਚ ਨਾ ਜਿਹੜੇ ਜਿਹੜੇ well to do local, sorry, not caste, ਜਿਹੜੇ ਅਪਰ ਟੂ do people ਹੈਗੇ, ਉਹਨਾਂ ਚ ਚਾਲੀ ਪਰਸੈਂਟ ਜਿਹੜੀ ਆ ਉਹਨੂੰ ਅਸਿਸਟਡ ਫਰਟੀਲਾਈਜੇਸ਼ਨ ਕਹਿੰਦੇ ਆ। ਆਪਣੇ ਆਪ ਬੱਚਾ ਹੁੰਦਾ ਹੀ ਨਹੀਂ ਜੀ, ਡਾਕਟਰ ਕੋਲੇ ਜਾਣਾ ਪੈਂਦਾ ਜੀ। ਉਹ ਕਿੱਡੀਆਂ ਦੇਖੋ ਪ੍ਰਾਈਮ ਟਾਈਮ ਤੇ ਐਡਵਰਟਾਈਜ਼ਮੈਂਟ ਦਿੰਦੇ ਆ। It's because of environmental toxicity. ਇਹ ਬਿਲਕੁਲ ਜਿਹੜਾ ਹੈਗਾ ਇਹ ਆਪਣਾ not only humans, all living beings ਵਾਸਤੇ ਠੀਕ ਹੈ ਕਿ ਇਹਦੇ ਵਾਸਤੇ ਕੰਮ ਕਰਨਾ ਚਾਹੀਦਾ।
ਅ- ਆਪਾਂ ਡਾਕਟਰ ਸਾਹਿਬ, ਆਪਾਂ ਉਹਨਾਂ ਨੂੰ ਕੰਟੀਨਿਊ ਕਰਾ ਲਈਏ।